ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, The Padda Studio ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਕੁਝ ਨਵੇਂ ਵਿਸ਼ਿਆਂ ਤੇ, ਪੰਜਾਬ ਦੇ ਵਿੱਚ ਚੱਲ ਰਹੇ ਨਵੇਂ ਮੁੱਦਿਆਂ ਤੇ ਗੱਲਬਾਤ ਕੀਤੀ ਹੈ, ਜੋ ਕਿ ਤੁਸੀਂ ਅੱਗੇ ਹੁਣ ਇਸ ਵੀਡੀਓ ਦੇ ਵਿੱਚ ਦੇਖੋਗੇ। ਤੇ ਬਹੁਤ ਹੀ ਵਧੀਆ ਗੱਲਬਾਤ ਹੋਈ ਹੈ ਪੰਜਾਬ ਦੇ ਮੁੱਦੇ, ਪੰਜਾਬ ਦੇ ਖਾਸ ਕਰਕੇ ਇਲੈਕਸ਼ਨਸ ਜਿਹੜੀਆਂ ਦੁਬਾਰਾ ਆ ਰਹੀਆਂ ਵਾ ਉਸ ਬਾਰੇ, ਪੰਜਾਬ ਦੀਆਂ ਪਾਰਟੀਆਂ ਬਾਰੇ, ਜੋ ਵੀ ਹੁਣ ਅੱਜ ਦੇ ਦਿਨਾਂ 'ਚ ਚੱਲ ਰਿਹਾ ਵਾ ਉਸ ਬਾਰੇ ਗੱਲਬਾਤ ਕੀਤੀ ਹੈ। ਉਮੀਦ ਕਰਦਾ ਵਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਆਪਣੇ ਕੀਮਤੀ ਸੁਝਾਅ ਸਾਨੂੰ ਕਮੈਂਟਾਂ ਜ਼ਰੀਏ ਜ਼ਰੂਰ ਦਿਆ ਕਰੋ ਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੇ ਬਾਰੇ ਤੁਹਾਨੂੰ ਪਤਾ ਚੱਲ ਸਕੇ। ਤੇ ਆਜੋ ਜੁੜਦੇ ਹਾਂ ਇਸ ਵੀਡੀਓ ਦੇ ਨਾਲ। ਹਾਂਜੀ ਭਾਜੀ, ਇਲੈਕਸ਼ਨ ਦਾ ਦੌਰ ਇੱਕ ਵਾਰ ਫਿਰ ਪੰਜਾਬ 'ਚ ਸ਼ੁਰੂ ਹੋ ਰਿਹਾ ਵਾ। ਅਜੇ ਪਹਿਲਾਂ ਮਾਹੌਲ ਠੰਡਾ ਹੋਇਆ ਨਹੀਂ ਹੈ ਚੰਗੀ ਤਰ੍ਹਾਂ।
ਹਾਂਜੀ, ਇਲੈਕਸ਼ਨ ਇਦਾਂ ਕਿ ਦੇਖੋ, ਜਿਸ ਤਰ੍ਹਾਂ ਹੁਣ ਜਿਹੜੇ ਐਮਐਲਏ ਸਾਹਿਬ ਨੂੰ, ਜਿੰਨੇ ਐਮਐਲਏ ਸੀਗੇ ਉਹਨਾਂ ਨੂੰ ਜਦੋਂ ਐਮਪੀ ਦੀਆਂ ਟਿਕਟਾਂ ਮਿਲੀਆਂ ਵਾ, ਤੇ ਫਿਰ ਜਿਹੜੇ ਹੁਣ ਜਿੱਤੇ ਨੇ ਨਾ, ਉਹ ਇਲੈਕਸ਼ਨ ਤੇ ਡੈਫੀਨੇਟਲੀ ਹੋਣੀ ਹੋਣੀ।
ਖਾਲੀ ਕਰਨੀ ਪਏਗੀ। ਤੇ
ਹੁਣ ਮੇਰੇ ਹਿਸਾਬ ਨਾਲ ਚਾਰ ਚਾਰ ਜਗ੍ਹਾ ਤੇ, ਚਾਰ ਪੰਜ ਜਗ੍ਹਾ ਤੇ ਇਲੈਕਸ਼ਨ ਹੋਊਗੀ ਸਾਡੀ।
ਪੰਜਾਬ ਦੇ ਵਿੱਚ ਵੀ ਇਲੈਕਸ਼ਨਸ ਹੈਗੀਆਂ ਵਾ ਤੇ ਡੇਟ ਵੀ ਅਨਾਉਂਸ ਹੋ ਗਈ ਆ ਤੇ ਤਿਆਰੀਆਂ ਹੁਣ ਜੋਰਾਂ ਸ਼ੋਰਾਂ ਤੇ, ਉਹ ਧਿਆਨ ਸਾਰਿਆਂ ਦਾ ਹੁਣ ਉੱਧਰਲੇ ਪਾਸੇ ਹੋ ਗਿਆ ਵਾ।
ਹਾਂਜੀ। ਅੱਛਾ।
ਚਲੋ ਐਮਪੀ ਨਹੀਂ ਜਿੱਤ ਸਕੇ ਤੇ ਹੁਣ ਐਮਐਲਏ ਤੇ ਆਪਣੇ ਜਿਤਾਈਏ
ਹਾਂ, ਨਹੀਂ, ਬਿਲਕੁਲ ਬਿਲਕੁਲ।
ਤੇ ਆਪਣੀ ਜਿਹੜੀ ਸਰਕਾਰ ਦੀ ਛਵੀ ਜਿਹੜੀ ਉਹਨੂੰ ਵੀ ਕਾਇਮ ਰੱਖਣਾ ਵਾ।
ਆਹ ਨਹੀਂ, ਉਹ ਤੇ ਤੁਹਾਨੂੰ ਪਤਾ ਹੀ ਹੈ, ਜ਼ੋਰ ਤੇ ਜਿਹੜਾ ਵਾ ਲਾਉਣਾ, ਜਿਹੜਾ ਵਾ ਹਰ ਇੱਕ ਦਾ ਹੱਕ ਆ ਤੇ ਉਹਨੇ ਜਿਹੜਾ ਵਾ ਪ੍ਰਚਾਰ ਤੇ ਕਰਨਾ ਹੀ ਕਰਨਾ ਆਪਣਾ।
ਬਿਲਕੁਲ। ਹੂੰ ਹੂੰ।
ਪਰ ਇਹ ਵੀ ਇੱਕ ਅਲੱਗ ਕਿਸਮ ਦਾ ਬੋਝ ਹੀ ਹੈ ਕਿ ਹੈ ਕਿਤੇ ਇਹ ਤਾਂ ਸਾਨੂੰ ਸਰਕਾਰ ਨੂੰ ਪਹਿਲਾਂ ਸੋਚਣਾ ਚਾਹੀਦਾ।
ਬਿਲਕੁਲ, ਪੰਜਾਬ ਦੇ ਖਜ਼ਾਨੇ
ਜ਼ਰੂਰੀ ਥੋੜ੍ਹੀ ਹੈ ਕਿ ਮਤਲਬ ਇਹੋ ਹੀ ਕੈਂਡੀਡੇਟ ਸੀਗੇ, ਇਹ ਤੇ ਪਾਰਟੀਆਂ ਨੂੰ ਸੋਚਣਾ ਚਾਹੀਦਾ ਵਾ ਕਿ ਮਤਲਬ ਇਹ।
ਨਹੀਂ, ਅਸੀਂ ਜਿਹੜੀਆਂ ਆਪਣੀਆਂ ਰਵਾਇਤੀ ਪਾਰਟੀਆਂ ਜਿਹੜੀਆਂ ਚੱਲ ਰਹੀਆਂ ਵਾ ਉਹਨਾਂ ਤੋਂ ਤਾਂ ਚਲੋ ਅਸੀਂ ਕੀ ਉਮੀਦ ਕਰਦੇ ਹਾਂ, ਪਰ ਜਿਹੜੀ ਪਾਰਟੀ ਕਹਿ ਕੇ ਆਈ ਕਿ ਅਸੀਂ ਆਮ ਲੋਕਾਂ ਨੂੰ ਮੌਕਾ ਦੇਵਾਂਗੇ, ਦਿੱਤਾ ਵੀ ਕਿ ਅਸੀਂ ਉਹਦੇ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਪਿਛਲੀਆਂ ਚੋਣਾਂ 'ਚ ਦਿੱਤਾ ਵੀ ਉਹਨਾਂ ਨੇ ਮੌਕਾ, ਤੇ ਤੁਹਾਨੂੰ ਲੱਗਦਾ ਉਹਨਾਂ ਨੂੰ ਚਾਹੀਦਾ ਹੈ ਕਿ ਆਪਣੇ ਕੋਈ ਨਵੇਂ ਚਿਹਰੇ, ਕਿਉਂਕਿ ਪਾਰਟੀ 'ਚ ਬੜੇ ਵਰਕਰ ਆ ਤੇ ਪਿਛਲੇ ਦਿਨਾਂ 'ਚ ਸਾਨੂੰ ਇਹ ਵੀ ਸੁਣਨ 'ਚ ਆਇਆ ਕਿ ਵਰਕਰਾਂ ਨੂੰ ਜਿਹੜਾ ਉਹ ਸਾਈਡਲਾਈਨ ਕਰਕੇ, ਉਹਨਾਂ ਨੂੰ ਖੁੰਝੇ ਲਾ ਕੇ ਤੁਸੀਂ ਦੂਸਰੇ ਬੰਦਿਆਂ ਨੂੰ ਜਿਹੜੇ ਦੂਜੀਆਂ ਪਾਰਟੀਆਂ 'ਚੋਂ ਆਏ ਉਹਨਾਂ ਨੂੰ ਪ੍ਰਾਇਓਰਟੀ ਦੇ ਰਹੇ ਹੋ। ਤੁਹਾਨੂੰ ਲੱਗਦਾ ਕਿ ਪਹਿਲਾਂ ਤੁਸੀਂ ਆਪਣੀ ਪਾਰਟੀ 'ਚੋਂ ਸੀਟ ਦਿੱਤੀ, ਉਹਨਾਂ ਨੂੰ ਐਮਐਲਏ ਬਣਾਇਆ, ਉਹਨਾਂ ਬੰਦਿਆਂ ਨੂੰ ਤੁਸੀਂ ਐਮਪੀ ਦੀਆਂ ਚੋਣਾਂ ਲੜਾ ਰਹੇ ਹੋ, ਤੇ ਜੇ ਉਹ ਜਿੱਤ ਜਾਂਦੇ ਆ ਤੇ ਐਮਐਲਏ ਦੀ ਸੀਟ ਫੇਰ ਖਾਲੀ ਹੁੰਦੀ ਆ, ਉਹ ਪੰਜਾਬ ਤੇ ਫੇਰ ਬੋਝ ਪਏਗਾ। ਤੁਹਾਨੂੰ ਲੱਗਦਾ ਕਿ ਜਿਹੜੇ ਹੁਣ ਜਿਹੜੀਆਂ ਵੀ ਚੋਣਾਂ ਜਿੰਨੀਆਂ ਵੀ ਹੁੰਦੀਆਂ, ਚਲੋ ਐਮਐਲਏ ਨੂੰ ਦੁਬਾਰਾ ਐਮਐਲਏ ਦੇ ਦਿਓ, ਐਮਪੀ ਦੀਆਂ ਚੋਣਾਂ ਦੇ ਵਿੱਚ ਕੋਈ ਵੀ ਚੋਣਾਂ ਹੁੰਦੀਆਂ ਵਾ, ਕੋਈ ਨਵਾਂ ਚਿਹਰਾ ਨਾ ਦਿੱਤਾ ਜਾਵੇ, ਕੋਈ ਨਵਾਂ ਲੀਡਰ ਬਣਾਇਆ ਜਾਵੇ?
ਗੱਲ ਤਾਂ ਤੁਹਾਡੀ ਠੀਕ ਹੈ, ਪਰ ਉਹਨਾਂ ਵੱਲੋਂ ਤਾਂ ਚਲੋ ਸਾਰੇ ਸੁੱਖ ਨਾਲ ਉਹ ਜਿਉਂਦੇ ਤਿਉਂ ਹੀ ਰਹਿ ਗਏ, ਇੱਕੋ ਹੀ ਮੰਤਰੀ ਜਿੱਤਿਆ ਉਹਨਾਂ ਦਾ।
ਨਹੀਂ ਚਲੋ।
ਪਰ ਜ਼ਿਆਦਾ ਤਾਂ ਚਲੋ ਹੁਣ ਕਾਂਗਰਸ ਦੇ ਜਿਹੜੇ ਐਮਐਲਏ ਸੀਗੇ, ਚਲੋ ਠੀਕ ਹੈ, ਚਲੋ ਪਾਰਟੀਆਂ ਦੀ ਆਪੋ ਆਪਣੀ ਆਈਡੀਓਲੋਜੀ ਆ, ਕੀ ਕਰਨਾ, ਪਰ ਇਹ ਵੀ ਹੈ ਇੱਕ ਅਲੱਗ ਕਿਸਮ ਦਾ ਜਿਹੜਾ ਵਾ ਫਾਈਨੈਂਸ਼ੀਅਲੀ ਬੋਝ ਹੀ ਆ ਜਨਤਾ ਦੇ ਉੱਤੇ।
ਬਿਲਕੁਲ ਬਿਲਕੁਲ।
ਪੈਣਾ ਤੇ ਭਾਰ ਖਜ਼ਾਨੇ ਦੇ ਉੱਤੇ ਹੀ ਆ, ਹਨਾ।
ਖਜ਼ਾਨੇ ਤੇ ਭਾਰ ਪੈਣਾ ਵਾ ਤੇ ਲੋਕਾਂ ਦੀ ਖੱਜਲ ਖੁਆਰੀ, ਕਿਉਂਕਿ ਉਹਨਾਂ ਨੂੰ ਦੁਬਾਰਾ ਵੋਟਾਂ ਪਾਉਣੀਆਂ ਪੈਣੀਆਂ ਉਸ ਹਲਕਿਆਂ ਦੇ ਵਿੱਚ।
ਖੱਜਲ ਖੁਆਰੀ, ਇਸ ਤੋਂ ਬਾਅਦ ਨਗਰ ਨਿਗਮ ਦੀਆਂ ਆ ਜਾਣੀਆਂ ਵਾ, ਫਿਰ ਸਰਪੰਚੀ ਦੀਆਂ ਚੋਣਾਂ ਵਾ।
ਤੇ ਸਰਪੰਚੀ ਦੀਆਂ ਚੋਣਾਂ। ਹੂੰ ਹੂੰ।
ਉਹ ਮੈਂ ਤੇ ਤੁਸੀਂ ਹੈ ਤੇ ਚਲੋ ਗੱਲ ਹਾਸੇ ਜਿਹੀ ਵਾਲੀ ਆ, ਉਹ ਮਸਾਂ ਹੀ ਲੋਕੀ ਇੱਕ ਦੂਜੇ ਨਾਲ ਕੂਣ ਲੱਗਦੇ ਆ ਤੇ ਓਨੇ ਚਿਰ ਨੂੰ ਕੋਈ ਨਾ ਕੋਈ ਫਿਰ ਵੋਟਾਂ ਆ ਜਾਂਦੀਆਂ।
ਬਿਲਕੁਲ ਬਿਲਕੁਲ। ਤੇ ਜੇ ਨਵੇਂ ਚਿਹਰਿਆਂ ਦੀ ਗੱਲ ਕਰੀਏ ਤਾਂ ਜਿਵੇਂ ਆਪਾਂ ਦੇਖਿਆ ਕਿ ਕੁਝ ਨਵੇਂ ਚਿਹਰੇ ਵੀ ਆਏ ਸੀ, ਜਿੰਨਾ ਚਿਰ ਤੱਕ ਇਲੈਕਸ਼ਨ ਰਹੀ ਆ ਓਨਾ ਚਿਰ ਤੱਕ ਕਿਰਾਏ ਤੇ ਪੱਗਾਂ, ਤੇ ਇਲੈਕਸ਼ਨ ਖਤਮ ਤੇ ਪੱਗ ਵੀ ਗਾਇਬ।
ਦੇਖੋ, ਉਹ ਤਾਂ ਫਿਰ ਇਦਾਂ ਹੀ ਆ ਨਾ ਹੁਣ, ਐਕਚੁਅਲੀ ਨਾ ਇਹ ਲੋਕ ਸਮਝਦੇ ਨੇ ਨਾ, ਇੱਕ ਆਪਣਾ ਕਰੈਕਟਰ ਜਿਹੜਾ ਨਾ ਉਹਨੂੰ ਇਸ ਤਰੀਕੇ ਨਾਲ ਪੇਸ਼ ਕਰਦੇ ਆ ਕਿ
ਵੈਸੇ ਤੁਹਾਡੀ ਗੱਲ ਕਰਦਾ ਵਾਂ ਕਿ ਇਹ ਜ਼ਰੂਰੀ ਆ ਭਲਾ ਜਿਹਨੇ ਬੰਦੇ ਨੇ ਇਲੈਕਸ਼ਨ ਲੜਨੀ ਆ ਤੇ ਜੇ ਉਹ ਘੋਨਾ ਵਾ, ਸਰਦਾਰ ਨਹੀਂ ਆ, ਉਹਨੂੰ ਪੱਗ ਬੰਨ੍ਹ ਕੇ ਹੀ ਆਉਣਾ ਚਾਹੀਦਾ ਵਾ? ਕਿਉਂਕਿ ਵੇਖਿਆ ਬੜੇ ਜਿਹੜੇ ਉਹ ਕਟਿੰਗ ਵਾਲੇ ਆ, ਪਰ ਜਦੋਂ ਇਲੈਕਸ਼ਨ ਆਉਂਦੀ ਆ ਉਦੋਂ ਪੱਗ ਬੰਨ੍ਹ ਲੈਂਦੇ।
ਆਹੋ, ਇਹ ਤਾਂ ਹੁਣ ਸਨੀ ਦਿਓਲ ਦੇ ਵੇਲੇ ਤੋਂ ਚੱਲਿਆ ਵਾ। ਹੁਣ ਕਰਮਜੀਤ ਭਾਜੀ ਨੇ ਵੀ ਸੁੱਖ ਨਾਲ ਪੱਗ ਲਾਹੀ ਨਹੀਂ ਸੀ ਉਦਣ ਦੀ।
ਉਦਣ ਦੀ ਪੱਗ ਲੱਥੀ ਨਹੀਂ।
ਹਾਂ, ਤੇ ਹੁਣ ਅੱਜ ਦੀਆਂ ਤੁਸੀਂ ਗੱਲਾਂ ਬਾਤਾਂ ਇੰਟਰਵਿਊ ਸੁਣ ਲਿਓ, ਉਹ ਨਾਲ ਪੱਕਾ ਹੀ ਰੱਖਦੇ ਨੇ ਨਾ ਬੰਦਾ, ਉਹ ਪੱਗ ਬੰਨ੍ਹਣ ਵਾਲਾ ਵੀ ਨਾਲ ਰੱਖਦੇ।
ਕਿਰਾਏ ਦੀਆਂ ਪੱਗਾਂ ਕਹਿ ਸਕਦੇ ਆਪਾਂ ਕਿ ਮਤਲਬ ਇਹ ਜ਼ਰੂਰੀ ਉਹ ਬਣਾ ਤਾ ਕਿ ਤੁਸੀਂ ਲੋਕਾਂ ਨੂੰ ਜਿਹੜਾ ਉਹ ਆਪਣਾ ਜਿਹੜੀ ਤੁਸੀਂ ਇੱਕ ਡਿਫਰੈਂਟ ਹੀ ਆਪਣੀ ਛਵੀ ਦਿਖਾ ਰਹੇ ਹੋ ਕਿ ਅਸੀਂ ਤਾਂ ਉੱਦਾਂ ਦੇ ਹੈ ਹੀ ਨਹੀਂ ਜਿੱਦਾਂ ਦੇ ਤੁਸੀਂ ਸਾਨੂੰ ਵੇਂਹਦੇ ਰਹੇ, ਅਸੀਂ ਤਾਂ ਆਹ ਵਾਂ, ਪਰ ਜਦੋਂ ਇਲੈਕਸ਼ਨ ਹਾਰ ਗਏ ਉਹ ਫੇਰ ਆਪਾਂ ਉੱਦਾਂ ਦੇ।
ਬਿਲਕੁਲ, ਇਹ ਤੇ ਤੁਹਾਡੇ ਸਾਹਮਣੇ ਹੀ ਹੈ ਤੁਹਾਡੇ।
ਕਿਉਂਕਿ ਤੁਹਾਨੂੰ ਨੀ ਲੱਗਦਾ ਜੋ ਬੰਦਾ ਐਕਚੁਅਲ 'ਚ ਹੈਗਾ ਜੇ ਉਹੀ ਰਵੇ ਤੇ ਲੋਕੀ ਉਹਨੂੰ ਜ਼ਿਆਦਾ ਪਸੰਦ ਕਰਨਗੇ?
ਮੈਨੂੰ ਲੱਗਦਾ ਕਿ ਸ਼ਾਇਦ ਕਲੀਅਰ ਹੋ ਜਾਊਗਾ, ਤੇ ਜੇ ਐਕਚੁਅਲ 'ਚ ਜੇ ਬੰਦਾ ਸਾਹਮਣੇ ਜਾਵੇ ਲੋਕਾਂ ਦੇ ਤੇ ਠੀਕ ਹੈ, ਚਲੋ ਹੈ ਤੇ ਪੰਜਾਬ ਦਾ ਹੀ ਪੁੱਤ ਹੁੰਦਾ ਵਾ, ਜੋ ਵੀ ਆ, ਉਹਨੂੰ ਉਸੇ ਤਰੀਕੇ ਦੇ ਨਾਲ ਲੋਕ ਸਵੀਕਾਰ ਕਰਦੇ ਨੇ। ਤੇ ਠੀਕ ਹੈ, ਚਲੋ ਆਪੋ ਆਪਣੀ
ਤੇ ਉਧਰ ਸੁਣਿਆ ਆਪਣੇ ਅਕਾਲੀ ਦਲ ਵਾਲੇ ਵੀ ਕੋਰ ਕਮੇਟੀ ਕੀਤੀ, ਮੀਟਿੰਗ ਕੀਤੀ ਉਹਨਾਂ ਨੇ।
ਹਾਂਜੀ ਜੀ, ਉਹ ਤਾਂ ਅੱਜ ਬੜਾ ਲੰਮਾ ਸਮਾਂ ਬੈਠੇ, 5-6 ਘੰਟੇ ਉੱਠੇ ਹੀ ਨਹੀਂ ਅੱਜ।
ਕੀ ਨਿਕਲਿਆ ਫਿਰ ਉਹਦਾ ਸਿੱਟਾ?
ਉਹ ਆਂਹਦੇ ਸਾਰੇ ਹੱਲ ਜਿਹੜੇ ਅੱਜ ਹੀ ਕੱਢ ਦੇਣੇ ਆ, ਤੇ ਹੱਲ ਮੈਨੂੰ ਲੱਗਦਾ ਕੋਈ ਵੀ ਨਹੀਂ ਨਿਕਲਿਆ। ਤੇ ਉਹ
ਨਿਕਲਿਆ ਹੋਊਗਾ ਜਿਹੜੀ ਇੰਨਾ ਚਿਰ ਮੀਟਿੰਗ ਚੱਲੀ ਆ, ਤੁਸੀਂ ਏਦਾਂ ਨਾ ਕਹੋ।
ਉਹ ਬਾਗੀ ਸੁਰਾਂ ਜਿਹੜੀਆਂ ਵਾ ਸਗੋਂ ਜ਼ਿਆਦਾ ਨਿਕਲ ਆਈਆਂ ਬਾਹਰ। ਤੇ ਹਾਂ, ਇਹ ਤਾਂ ਹੈ।
ਕੁਛ ਨਾ ਕੁਛ ਤਾਂ ਨਿਕਲਿਆ।
ਨਹੀਂ, ਅਕਾਲੀ ਦਲ ਨੂੰ ਨਾ ਪਹਿਲਾਂ ਵੀ, ਅਕਾਲੀ ਦਲ ਪਾਰਟੀ ਨੂੰ ਆਪਸੀ ਫੁੱਟ ਨੇ ਬੜਾ ਮਾਰਿਆ।
ਨਹੀਂ, ਮੈਂ ਇਹਦੇ 'ਚ ਕੋਈ ਐਡ ਕਰਦਾ ਕਿ ਮੈਂ ਅੱਜ ਇੱਕ ਸਪੀਚ ਸੁਣ ਰਿਹਾ ਸੀ ਆਪਣੇ ਹਰਸਿਮਰਤ ਕੌਰ ਬਾਦਲ ਜੀ ਦੀ, ਉਹ ਆਪਣੇ ਸਪੀਚ 'ਚ ਕਹਿ ਰਹੇ ਕਿ ਜੇ ਪਾਰਟੀ ਇੱਕ ਪਰਿਵਾਰ ਦੀ ਹੁੰਦੀ ਜਾਂ ਪਾਰਟੀ ਦੇ ਜਿਹੜੇ ਮੋਹਤਬਾਰ ਆ, ਜਿਹੜੀ ਪਾਰਟੀ ਪ੍ਰਧਾਨ ਦੀ ਗੱਲ ਕਰ ਲਈ ਮੇਨ, ਉਹਨਾਂ ਨੇ ਨਾਂ ਤੇ ਨਹੀਂ ਲਿਆ, ਪਰ ਜੇ ਉਹਨਾਂ ਨੇ ਕਿਹਾ ਕਿ ਜੇ ਉਹ ਕਮਜ਼ੋਰ ਹੁੰਦੇ ਤੇ ਫਿਰ ਪਾਰਟੀ ਉਹ ਪਰਿਵਾਰ ਆਪਣੀ ਸੀਟ ਨਹੀਂ ਕੱਢਦਾ, ਜਿਵੇਂ ਕਿ ਉਹ ਆਪਣੀ ਸੀਟ ਜਿੱਤ ਗਏ ਆ। ਕਿ ਉਹ ਕਹਿ ਰਹੇ ਕਿ ਜਿਹੜੇ ਉਹਨਾਂ ਦੇ ਕੈਂਡੀਡੇਟ ਸੀ ਉਹਨਾਂ ਨੇ ਆਪਣਾ ਪ੍ਰੋਪਰ ਵਰਕ ਨਹੀਂ ਕੀਤਾ, ਜ਼ਮੀਨੀ ਪੱਧਰ ਤੇ ਉਹਨਾਂ ਨੇ ਆਪਣਾ ਜਿਹੜਾ ਵਾ ਉਹ ਲੋਕਾਂ 'ਚ ਨਹੀਂ ਗਏ, ਲੋਕਾਂ 'ਚ ਉਹਨਾਂ ਦੀ ਜਾਂ ਛਵੀ ਮਾੜੀ ਕਹਿ ਲਓ ਜਾਂ ਕੁਝ ਵੀ। ਉਹਨਾਂ ਨੇ ਸਿੱਧੇ ਤਰੀਕੇ ਨਾਲ ਇਹ ਕਿਹਾ ਕਿ ਜੇ ਪਾਰਟੀ ਦੇ ਪ੍ਰਧਾਨ ਜੇ ਮਾੜਾ ਹੁੰਦਾ ਜਾਂ ਪਾਰਟੀ ਦੇ ਜਿਹੜੇ ਮੇਨ ਮੈਂਬਰ ਉਹ ਮਾੜੇ ਹੁੰਦੇ ਤਾਂ ਉਹ ਆਪਣੇ ਪਰਿਵਾਰ ਦੀ ਸੀਟ ਨਾ ਨਿਕਲਦੀ।
ਨਹੀਂ ਨਹੀਂ, ਬਿਲਕੁਲ ਐਵੇਂ ਕੋਈ ਮਾਇਨੇ ਨਹੀਂ ਰੱਖਦਾ ਇਦਾਂ ਦਾ ਬਿਆਨ ਵੀ ਤੁਸੀਂ ਪ੍ਰਧਾਨ ਜਿਹੜੇ ਇੱਕ ਸੀਟ ਦੇ ਹੋ, ਠੀਕ ਨਹੀਂ? ਕਿੰਨਾ ਵੋਟ ਪੱਧਰ ਜਿਹੜਾ ਉਹ ਤੁਹਾਡਾ ਜਿਹੜਾ ਹੇਠਲੇ ਪੱਧਰ ਤੇ ਆ ਗਿਆ।
ਨਹੀਂ, ਉਹਨਾਂ ਨੇ ਇਹ ਗੱਲ
ਇਹ ਤੇ ਨੈਤਿਕ ਤੌਰ ਤੇ ਇਹ ਤੇ ਚਲੋ ਕਹਿਣ ਦੀ ਲੋੜ ਹੀ ਨਹੀਂ ਪਈ, ਜੇ ਪ੍ਰਧਾਨ ਜੀ ਨੂੰ ਆਪ ਹੀ ਪਾਸੇ ਹੋ ਜਾਣਾ ਚਾਹੀਦਾ ਵਾ।
ਨਹੀਂ, ਇਹ ਗੱਲਾਂ ਪਿਛਲੀ ਵਾਰ ਵੀ ਜਦੋਂ MLA ਦੀਆਂ ਚੋਣਾਂ
ਜਦੋਂ 13 ਸੀਟਾਂ ਦੇ ਵਿੱਚੋਂ 12 ਸੀਟਾਂ ਸਾਡੀਆਂ ਜਿਹੜੀਆਂ ਵਾ ਹਾਰ ਜਾਣ, ਔਰ ਉਹ ਵੀ ਇਦਾਂ ਦੀਆਂ ਹਾਰ ਜਾਣ ਵੀ ਹਰ ਜਗ੍ਹਾ ਤੇ ਜ਼ਮਾਨਤ ਹੀ ਜ਼ਬਤ ਹੋਵੇ।
ਜ਼ਮਾਨਤ ਜ਼ਬਤ, ਹਾਂਜੀ।
ਵੋਟਾਂ ਕਿੰਨੀਆਂ ਕੁ ਪਈਆਂ ਵਾ, ਤੁਹਾਡੇ ਸਾਹਮਣੇ ਹੀ ਆ।
ਨਹੀਂ, ਐਰਕਾਂ ਬੀਜੇਪੀ ਦਾ ਸਗੋਂ ਵੋਟ ਸ਼ੇਅਰ ਵੱਧ ਗਿਆ।
ਠੀਕ ਹੈ ਕਿ ਨਹੀਂ? ਇਹ ਉਹ ਵੱਧ ਗਿਆ ਵਾ। ਬਾਕੀ ਦੇਖੋ ਪਤਾ ਕੀ ਆ, ਅਸੀਂ ਜਿੱਦਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ ਕਿ ਪਾਰਟੀ ਨੂੰ ਉੱਪਰ ਲੈ ਕੇ ਆਉਣ ਦੇ ਵਿੱਚ ਬੜੇ ਬਦਲਾਅ ਕਰਨ ਦੀ ਲੋੜ ਆ, ਤੇ ਸਭ ਤੋਂ ਪਹਿਲਾਂ ਕਿ ਇਹਨਾਂ ਨੂੰ ਇੱਕ ਹੋਣਾ ਫੈਸਲੇ ਲੈਣੇ ਪੈਣਗੇ, ਤੇ ਜੇ ਫੈਸਲੇ ਨਾ ਲੈਣਗੇ ਤੇ ਫਿਰ ਉਹ ਤਾਂ ਕੋਈ ਫਿਰ ਕਿਉਂਕਿ ਜਿਸ ਪੱਧਰ ਤੇ ਆਣ ਕੇ ਅਸੀਂ ਖਲੋ ਗਏ ਆ, ਇੱਥੋਂ ਉੱਠਣਾ ਜਿਹੜਾ ਵਾ ਉਹ
ਕਠੋਰ ਇਹ ਚਾਹੀਦਾ ਸੀ। ਜਿਹੜੀਆਂ ਆਪਣੀਆਂ MLA ਦੀਆਂ ਪੰਜਾਬ ਦੀਆਂ ਇਲੈਕਸ਼ਨਸ ਹੋਈਆਂ ਸੀ ਨਾ, ਉਦੋਂ ਵੀ ਦੇਖਿਆ ਜਾਵੇ ਕਿ ਸੀਟਾਂ ਕੁਝ ਖਾਸ ਆਈਆਂ ਨਹੀਂ ਸੀ। ਦੀਆਂ ਚੋਣਾਂ ਹੋਈਆਂ, 13 ਚੋਂ ਸਿਰਫ ਇੱਕ ਸੀਟ ਰਹਿ ਜਾਣੀ।
ਨਹੀਂ, ਉਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਸੀਟਾਂ ਨਹੀਂ ਸੀ, ਪਰ ਫਿਰ ਵੀ ਵੋਟ ਬੈਂਕ ਜਿਹੜਾ ਸੀਗਾ ਥੋੜ੍ਹਾ ਜਿਹਾ ਠੀਕ ਸੀਗਾ। ਪਰ ਹੁਣ ਤੇ ਜਾਂ ਤੇ ਕੋਈ ਥੋੜ੍ਹਾ ਜਿਹਾ ਕੋਈ ਅਪ ਕੀਤਾ ਹੁੰਦਾ ਤੇ ਕਹਿੰਦੇ ਵੀ ਚਲੋ ਇੰਪਰੂਵਮੈਂਟ ਹੋ ਰਹੀ ਹੈ ਕੁਛ ਨਾ ਕੁਛ। ਤੇ ਹੁਣ ਤੇ ਤੁਸੀਂ ਹੁਣ ਤੇ ਕੀ ਕਹੀਏ, ਹੁਣ ਗੱਡੀ ਬਹੁਤੀ ਕੱਚੀ ਲਹਿ ਗਈ।
ਬਿਲਕੁਲ, ਬਿਲਕੁਲ।
ਤੇ ਕੁਝ ਨਾ ਕੁਝ ਜਿਹੜੇ ਆ ਉਹ ਪਾਰਟੀ ਨੂੰ ਫੈਸਲੇ ਲੈਣੇ ਪੈਣਗੇ। ਕੋਰ ਕਮੇਟੀ ਦੇ ਵਿੱਚ ਅੱਜ ਤੇ ਅਜੇ ਫਿਲਹਾਲ ਕੋਈ ਜ਼ਿਆਦਾ ਨਹੀਂ, ਉਹਨਾਂ ਨੇ ਇਹੀ ਕਿਹਾ ਕਿ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕੋਈ ਗੱਲਬਾਤ ਸਹੀ ਤਰੀਕੇ ਨਾਲ ਕੀਤੀ ਜਾਊਗੀ।
ਗੱਲ ਕਰੀਏ ਆਪਾਂ BJP ਦੀ, ਆਪਣੇ ਪੰਜਾਬ ਤੋਂ ਵੀ ਨੁਮਾਇੰਦੇ ਰਵਨੀਤ ਸਿੰਘ ਬਿੱਟੂ ਜੀ ਹੋਣਾਂ ਨੂੰ ਵੀ ਕਹਿੰਦੇ ਕਿ ਅਹੁਦਾ ਮਿਲ ਗਿਆ ਵਾ, ਸੈਂਟਰ ਦੇ ਵਿੱਚ ਮਿਨਿਸਟਰੀ ਮਿਲ ਗਈ ਹੈ।
ਹਾਂਜੀ ਜੀ, ਬਹੁਤ ਵਧਾਈ, ਸਾਡੇ ਵੱਲੋਂ ਵੀ ਵਧਾਈ ਬਿੱਟੂ ਸਾਹਿਬ ਨੂੰ, ਹਾਂਜੀ, ਕਿ ਮੰਤਰੀ ਬਣੇ ਨੇ।
ਤੇ ਸੀਟ ਹਾਰਨ ਦੇ ਬਾਵਜੂਦ ਵੀ ਚਲੋ, ਉਹਨਾਂ ਨੂੰ ਸੀਗਾ ਕਿ ਪੰਜਾਬ 'ਚ ਚਲੋ
ਹਾਂ, BJP BJP ਪਹਿਲਾਂ ਵੀ ਵੇਖੋ ਜਿਹੜਾ ਵੀ ਜ਼ਿਆਦਾਤਰ ਉਹ ਹਾਰਿਆਂ ਨੂੰ ਹੀ ਮੰਤਰੀ ਬਣਾਉਂਦੇ।
ਨਹੀਂ, ਖਾਸ ਕਰਕੇ ਪੰਜਾਬ ਦੇ ਵਿੱਚੋਂ, ਕਿਉਂਕਿ ਉਹ ਪੰਜਾਬ ਨੂੰ ਦੇਖਿਆ ਜਾਵੇ ਪਿਛਲੇ ਕੁਝ ਕੁ ਚਿਰ ਤੋਂ ਨਾ, ਪਿਛਲੇ ਤਿੰਨ ਕੁ ਇਲੈਕਸ਼ਨ ਤੋਂ ਪੰਜਾਬ ਨੂੰ ਅਣਗੌਲਿਆ ਨਹੀਂ ਕਰ ਰਹੇ, ਉਹਨਾਂ ਦਾ ਧਿਆਨ ਹੈਗਾ ਪੰਜਾਬ ਵੱਲ। ਕਿਉਂਕਿ ਪਹਿਲਾਂ ਦੇਖਿਆ ਜਾਵੇ ਸਾਡੇ ਅਰੁਣ ਜੇਤਲੀ ਜੀ ਪੰਜਾਬ ਅੰਮ੍ਰਿਤਸਰ ਤੋਂ ਸੀਟ ਲੜੇ ਸੀ, ਉਹਨਾਂ ਨੂੰ ਵੀ ਕੈਬਨਿਟ ਦੇ ਵਿੱਚ ਮਿਨਿਸਟਰੀ ਮਿਲੀ ਸੀ। ਤੇ ਉਸ ਤੋਂ ਬਾਅਦ ਪਿਛਲੀ ਵਾਰ ਆਪਣੇ ਪੁਰੀ ਸਾਹਿਬ, ਉਹ ਵੀ ਇਲੈਕਸ਼ਨ ਲੜੇ ਸੀ, ਔਜਲਾ ਹੁਣੀ ਜਿੱਤ ਗਏ ਸੀ, ਬਟ ਉਹਨਾਂ ਨੂੰ ਹਾਰਨ ਤੋਂ ਬਾਅਦ ਵੀ ਜਗ੍ਹਾ ਮਿਲੀ ਸੀ, ਮਿਨਿਸਟਰੀ ਮਿਲੀ ਸੀ। ਤੇ ਇਸ ਵਾਰ ਗੱਲ ਕਰੀਏ ਕਿ ਇਸ ਵਾਰ ਉਹਨਾਂ ਨੇ ਅੰਮ੍ਰਿਤਸਰ ਛੱਡ ਕੇ ਆਪਣਾ ਰਵਨੀਤ ਸਿੰਘ ਬਿੱਟੂ ਜੀ ਉਹਨਾਂ ਨੂੰ ਦਿੱਤਾ ਵਾ।
ਮੈਂ ਤੇ ਇਹ ਵੀ ਗੱਲ ਕਹਿੰਦਾ ਕਿ ਜਿੱਥੇ ਬਿੱਟੂ ਜੀ ਨੂੰ ਮੰਤਰੀ ਬਣਾ ਤਾ, ਕੁਝ ਗਰੇਵਾਲ ਸਾਹਿਬ ਦਾ ਵੀ ਸੋਚ ਲੈਂਦੇ, ਵਿਚਾਰੇ ਨੇ ਬੜਾ ਵਿਰੋਧ ਝੱਲਿਆ ਸੀਗਾ।
ਨਹੀਂ, ਬਿਲਕੁਲ।
ਕਿਸਾਨਾਂ ਦਾ ਵਿਰੋਧ, ਪਿੰਡ ਪਿੰਡ ਦੇ ਵਿੱਚ ਕਿੰਨੇ ਲੋਕ ਉਹਨਾਂ ਨੂੰ ਅਨਾਪ ਸ਼ਨਾਪ ਬੋਲਦੇ ਰਹੇ ਆ, ਪਰ ਫਿਰ ਵੀ ਉਹ ਚਲੋ ਆਪਣੀ ਪਾਰਟੀ ਨਾਲ ਵਫਾਦਾਰ ਰਹੇ ਨੇ।
ਵਫਾਦਾਰ ਰਹੇ ਆ, ਸ਼ੁਰੂ ਤੋਂ ਨਾਲ ਜੁੜੇ ਆ।
ਬਣਦਾ ਤੇ ਉਹਨਾਂ ਦਾ ਵੀ ਜ਼ਰੂਰ ਸੀ ਕੁਝ ਨਾ ਕੁਝ ਕਿ ਚਲੋ ਮਿਲਦਾ, ਪਰ ਚਲੋ ਆਉਣ ਵਾਲੇ ਸਮੇਂ
ਉਮੀਦ ਕਰਦੇ ਹਾਂ ਕਿ ਚਲੋ ਜੇ
ਹਾਂ ਨਹੀਂ, ਗਰੇਵਾਲ
ਬਿੱਟੂ ਜੀ ਉਹਨਾਂ ਨੂੰ ਤੇ
ਪਰ ਡਟਿਆ ਰਿਹਾ ਉਹ ਆਪਣੀ ਪਾਰਟੀ ਦੇ ਨਾਲ।
ਨਹੀਂ, ਉਹ ਤੇ ਬਿਲਕੁਲ, ਉਹ ਤੇ ਬੜਾ ਉਹਨਾਂ ਨੇ ਵਿਰੋਧ ਜਰਿਆ। ਉਹਨਾਂ ਦੀ ਇੱਕ ਪੁਰਾਣੀ
ਦੇ ਕੰਮ ਹੀ ਏਦਾਂ ਦੇ ਸੀਗੇ ਤੇ ਉਹ ਹੁਣ ਉਹਦੇ ਤੇ ਵਿਚਾਰੇ ਤੇ ਫਿਰ
ਪੁਰਾਣੀ ਇੰਟਰਵਿਊ ਵੀ ਆ ਜਿਹੜੀ ਬਿੱਟੂ ਜਦੋਂ ਕਾਂਗਰਸ ਦੇ ਨੁਮਾਇੰਦੇ ਸੀ, ਇੱਕ ਪਾਸੇ ਬਿੱਟੂ ਸੀਗਾ ਤੇ ਦੂਸਰੇ ਪਾਸੇ ਗਰੇਵਾਲ ਵੀ ਸੀ। ਇਹਨਾਂ ਦੀ ਬੜੀ ਬਹਿਸ ਵੀ ਹੋਈ ਸੀ।
ਬੜੀ ਚੱਲੀ ਆ ਕੁਝ।
ਉਹ ਅਜੇ ਵੀ ਆਪਣੇ ਉਹ ਜਿਸ ਵੀ ਉਹ ਅਦਾਰੇ ਨੇ ਇੰਟਰਵਿਊ ਕੀਤੀ, ਉਹਨਾਂ ਦੇ ਚੈਨਲ ਤੇ ਉਹ ਇੰਟਰਵਿਊ ਪਈ ਆ। ਤੇ ਹੁਣ BJP 'ਚ ਚਲੇ ਗਏ ਆ, ਮੁਬਾਰਕਾਂ ਉਹਨਾਂ ਨੂੰ ਤੇ ਉਮੀਦ ਕਰਦੇ ਆ ਕਿ ਪੰਜਾਬ ਬਾਰੇ ਕੁਝ ਸੋਚਣਗੇ।
ਦੇਖੋ, ਇੱਕ ਗੱਲ ਐਡ ਕਰ ਦੇਣੀ ਨਾਲ ਹੀ ਚਾਹੁੰਦਾ ਮੈਂ, ਠੀਕ ਹੈ, ਜਿੱਥੋਂ ਜਿੱਥੋਂ ਜਿਹੜੇ ਜਿਹੜੇ ਵੀ ਨੁਮਾਇੰਦਿਆਂ ਦੀ ਹਾਰ ਹੋਈ ਆ, ਉਹਨਾਂ ਨੂੰ ਘੋਖ ਕਰਨ ਦੀ ਲੋੜ ਆ ਕਿ ਕਿਹੜੇ ਕਾਰਨ ਨੇ, ਨਾ ਕਿ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਕਰਨ ਦੀ ਲੋੜ ਆ। ਠੀਕ ਆ ਨਾ, ਮੈਂ ਤੇਰੇ ਕਰਕੇ ਹਾਰਿਆ, ਮੈਂ ਤੇਰੇ ਕਰਕੇ ਹਾਰਿਆ, ਠੀਕ ਆ ਨਾ। ਜੇ ਕੋਈ ਇੱਦਾਂ ਜਿੱਦਾਂ ਹੁਣ ਤੁਸੀਂ ਅਸੀਂ ਬੈਠੇ ਆ ਤੇ ਜੇ ਕੋਈ ਗੱਲਬਾਤ ਜਿਹੜੀ ਆ ਉਹ ਕਿਸੇ ਦੇ ਖਿਲਾਫ ਹੋ ਜਾਵੇ ਤੇ ਉਹ ਥੋੜਾ ਪਰਸਨਲੀ ਲੈ ਜਾਂਦੇ ਆ, ਹਨਾ, ਕਿ ਨਹੀਂ ਇੱਦਾਂ ਫਲਾਣੇ ਪੱਤਰਕਾਰ ਨੇ ਜਾਂ ਇਕੱਲੇ ਬੰਦੇ ਨੇ ਮੈਨੂੰ ਇੱਦਾਂ ਕਿਹਾ।
ਇਹਨੇ ਇਕੱਲੇ
ਸੋ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਆਪਦੀਆਂ ਗਲਤੀਆਂ ਨੂੰ ਪਛਾਣ ਕੇ ਤੇ ਆਪਣਾ ਸੁਧਾਰ ਕਰਨ ਦਾ ਮੌਕਾ ਵਾ ਤੇ ਕਰ ਸਕਦੇ ਨੇ, ਅਜੇ ਕਾਰਜਕਾਲ ਹੈਗਾ।
ਉਮੀਦ ਕਰਦੇ ਹਾਂ ਕਿ ਚਲੋ ਪੰਜਾਬ ਸਰਕਾਰ ਵੀ ਤੇ ਹੁਣ ਆਪਣੇ ਰਵਨੀਤ ਸਿੰਘ ਬਿੱਟੂ ਜੀ, ਜਿਨ੍ਹਾਂ ਨੂੰ ਸੈਂਟਰ ਦੇ ਵਿੱਚ ਨੁਮਾਇੰਦਗੀ ਮਿਲੀ ਆ ਪੰਜਾਬ ਦੇ ਕਰਨ ਦੀ, ਉਮੀਦ ਕਰਦੇ ਹਾਂ ਕਿ ਪੰਜਾਬ ਦੇ ਭਲੇ ਬਾਰੇ ਤੇ ਪੰਜਾਬ ਦੇ ਵਿਕਾਸ ਬਾਰੇ, ਪੰਜਾਬ ਨੂੰ ਤਰੱਕੀ ਦੀਆਂ ਰਾਹਾਂ ਤੇ ਤੋਰਨ ਵਾਸਤੇ ਕੁਝ ਨਾ ਕੁਝ ਕੰਮ ਕਰਨਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਹੈ ਕਿ ਪੰਜਾਬ ਦੇ ਵਿੱਚ ਵੀ ਸਰਕਾਰ ਬਣੇ, ਕੁਝ ਉਹਨਾਂ ਦਾ ਜਿਹੜਾ ਵੋਟ ਸ਼ੇਅਰ ਵਧੀਆ।
ਤੋਰਨਾ ਲੈ ਕੇ ਆਉਣਾ, ਬਿਲਕੁਲ, ਉਹ ਇਸ ਟਾਈਮ ਤੇ ਉਹ ਪੂਰੀ ਤੇਜ਼ੀ ਦੇ ਨਾਲ ਵਰਕ ਕਰਨਗੇ 27 ਦੇ ਵਿੱਚ। ਬਾਕੀ ਦੇਖੋ ਜਿਹੜੀ ਮੌਜੂਦਾ ਸਰਕਾਰ ਆ, ਉਹਨੂੰ ਵੀ ਹੁਣ ਕੁਛ ਨਾ ਕੁਛ ਕਰਨਾ ਪਊਗਾ,
ਫਿਰ ਦੁਬਾਰਾ ਇਲੈਕਸ਼ਨ, ਕਿਉਂਕਿ ਉਹ ਜਿਹੜੇ ਐਮਪੀ ਦੇ ਨਤੀਜੇ ਆਏ ਆ ਇਲੈਕਸ਼ਨਸ ਦੇ, ਉਹ ਉਹਨਾਂ ਦੇ ਹੱਕ 'ਚ ਬਿਲਕੁਲ ਨਹੀਂ ਆਏ।
ਉਹ ਬਹੁਤ ਬਿਲਕੁਲ ਨਹੀਂ ਆਏ, ਬਿਲਕੁਲ ਨਹੀਂ।
ਤੇ ਹੁਣ ਉਹ ਵੀ ਥੋੜਾ
ਵੱਡੇ ਵੱਡੇ ਦਾਅਵੇ ਜਿਹੜੇ ਸੀਗੇ ਸਾਰੇ ਐ ਖੋਖਲੇ ਨਿਕਲੇ ਸਭ ਕੁਛ।
ਹੁਣ ਸੰਜੀਦਗੀ ਨਾਲ ਲੈਣਗੇ ਇਸ ਮੁੱਦੇ ਨੂੰ ਤੇ ਉਮੀਦ ਕਰਦੇ ਹਾਂ ਕਿ ਪੰਜਾਬ ਦੀ ਭਲਾਈ ਬਾਰੇ ਜੇ ਥੋੜੇ ਬਹੁਤੇ ਵੀ, ਜੇ ਉਹਨਾਂ ਨੇ 10 ਕੰਮ ਕਹੇ ਉਹਨਾਂ 'ਚ ਦੋ ਵੀ ਕਰਦੇ ਨਾ, ਤੇ ਪੰਜਾਬ ਦੇ ਲੋਕ ਉਹਨਾਂ ਨੂੰ ਫਿਰ ਵੋਟ ਪਾਉਣਗੇ।
ਲੈਣਾ ਪੈਣਾ, ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਹੈ।
ਪਰ ਜੇ ਤੁਸੀਂ 10 ਦੇ ਵਿੱਚੋਂ ਦੋ ਵੀ ਨਾ ਕੀਤੇ ਤੇ ਫਿਰ ਡੈਫੀਨੇਟਲੀ ਜਿਹੜਾ ਲੋਕਾਂ ਦਾ ਵਿਸ਼ਵਾਸ ਉਹ ਤੁਹਾਡੇ ਤੋਂ।
ਦੇਖੋ, ਸਭ ਤੋਂ ਪਹਿਲਾਂ ਕੀ ਹੈਗਾ ਵਾ ਕਿ ਜਿਹੜੇ ਇਹ ਵੇਖਣ ਕਿ ਲੋਕ ਦੁਖੀ ਨੇ ਕਿਹੜੀ ਕਾਰਨ ਆ, ਠੀਕ ਹੈ ਨਾ, ਲੋਕਾਂ ਨੂੰ ਸਿਸਟਮ ਨੂੰ ਕੁਝ ਨਾ ਕੁਝ ਵਧੀਆ ਦੇਣ, ਐਡਮਿਨਿਸਟ੍ਰੇਟਿਵ ਜਿਹੜਾ ਵਾ ਸਟੇਟ ਵਧੀਆ ਦੇਣ।
ਕਿਹੜਾ ਕਾਰਨ, ਮੇਨ ਕਾਰਨ ਕੀ ਹੈ? ਕਿਉਂਕਿ ਹਾਰ ਦੇ ਕਾਰਨਾਂ ਕਰਕੇ ਉਹਨਾਂ ਨੇ ਕਮੇਟੀ ਬਣਾਈ ਆ।
ਫਿਰ ਜਿਹੜਾ ਜਿੱਦਾਂ ਹੁਣ ਰਿਸ਼ਵਤਖੋਰੀ ਆ, ਹਨਾ, ਇਹ ਬੜਾ ਮਸਲਾ ਵਾ ਲੋਕਾਂ ਵਾਸਤੇ, ਲੋਕਾਂ ਦੇ ਕੰਮ ਨਹੀਂ ਹੁੰਦੇ ਬਿਨਾਂ ਪੈਸੇ ਤੋਂ। ਇਹ ਖੈਰ ਸਿਸਟਮ ਵੱਲ ਧਿਆਨ ਦੇਣ ਤੇ ਮੈਨੂੰ ਲੱਗਦਾ ਉਹ ਬਿਹਤਰ ਰਹੂਗਾ।
ਬਿਹਤਰ।
ਨਸ਼ੇ ਵੱਲ ਧਿਆਨ ਦੇਣ, ਨਸ਼ਾ ਬੰਦ ਹੋਵੇ, ਕੋਈ ਨਾ ਕੋਈ ਉੱਤੇ ਕੁਝ ਰੋਕਥਾਮਾਂ ਲੱਗੀਆਂ ਤੇ ਠੀਕ ਹੈ, ਕੋਈ ਰਿਕਵਰ ਵੀ ਹੋ ਸਕਦਾ, ਕੋਈ ਏਡੀ ਗੱਲ ਨਹੀਂ ਹੈ।
ਹੂੰ ਹੂੰ ਨਹੀਂ, ਅਜੇ ਸਮਾਂ ਹੈਗਾ ਵਾ, ਸਮਾਂ ਜੇ ਰਹਿੰਦਿਆਂ ਤੁਸੀਂ।
ਹਾਂ, ਬਾਕੀ ਅਜੇ ਚੋਣਾਂ ਆਉਣੀਆਂ ਨੇ, ਤੁਹਾਡੀ ਸਰਪੰਚੀ ਦੀਆਂ ਚੋਣਾਂ ਆਉਣੀਆਂ ਨੇ, ਇਹਨਾਂ ਦੇ ਵਿੱਚ ਵੀ ਅਜੇ ਲੋਕਾਂ ਨੇ ਫਤਵੇ ਦੇਣੇ ਆ। ਸੋ ਠੀਕ ਹੈ, ਚਲੋ।
ਚਲੋ ਉਮੀਦ ਕਰਦੇ ਹਾਂ ਜੋ ਵੀ ਹੋਏਗਾ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਤੇ ਪੰਜਾਬ ਦੇ ਹੱਕ ਵਿੱਚ ਜੋ ਵੀ ਹੋਏਗਾ ਵਧੀਆ ਹੋਏਗਾ।
ਹਮ,
ਤੇ ਲੀਡਰਾਂ ਤੋਂ ਵੀ ਇਹੀ ਉਮੀਦ ਕਰਦੇ ਹਾਂ ਕਿ ਉਹ ਬਾਕੀ ਚੀਜ਼ਾਂ ਨੂੰ ਸਾਈਡ ਤੇ ਰੱਖ ਕੇ ਪਹਿਲਾਂ ਪੰਜਾਬ ਬਾਰੇ ਸੋਚਣ।
ਬਿਲਕੁਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।